ਹਾਂਜੀ ਬਈ 7 ਤਰੀਕਾ ਥੋੜੀ ਕੋ ਵੀ ਆ ਦੇਖੋ ਬਈ ਆਪਾਂ ਨੇ ਇਹ ਕਬਾਈ ਵਿੱਚ ਕਮੈਂਟਾਂ ਨੇ ਕਰ ਦਿੱਤੀ ਕਹਿੰਦੇ ਬਈ ਯਾਰ ਚੌਰਸ ਮੇਜ ਦੀ ਵੀਡੀਓ ਬਣਾ ਕੇ ਪਾਓ ਤੇ ਮਾ ਕੋਈ ਗੱਲ ਜਿਵੇਂ ਟਾਈਮ ਕੱਢ ਕੇ ਬਣਾਇਆ ਇਹ ਬਾਈ ਬਾਲਣ ਚ ਰੌਣ ਆਏ ਸੀਗੇ ਇਹ ਟੋਟਲਾ ਜੀਤੀ ਉਹ ਪਹਾੜੀ ਜੀ ਕਰ ਵੀ ਕਹਿੰਦੇ ਨੇ ਇਹ ਚੋ ਗੱਡਾ ਹੁੰਦੀ ਕਰ ਢੀ ਇਹ ਬਾਵਾ ਤੇ ਇਹ ਮਤਲਬ ਹੈਗਾ ਫੁੱਟ ਬਾਈ ਫੁੱਟ ਦਾ ਹੈਗਾ ਇਹ ਪਟਕੋ ਉੱਚਾ ਹੈਗਾ ਮੇਰੇ ਦਾ ਚੌੜਾ 10 ਇੰਚੀ ਚੌੜਾ ਹੈਗਾ 10 ਬਈ 10 ਦਾ ਤੇ ਇਹਨੂੰ ਆਪਾਂ ਚੌਰਸ ਹੀ ਰੱਖਾਂਗੇ ਇਹਨੂੰ ਗੋਲ ਨਹੀਂ ਕਰਦੇ ਤੇ ਇਹ ਮਤਲਬ ਡਿਜ਼ਾਈਨ ਪੂਰਾ ਵਧੀਆ ਬਣਾਵਾਂਗੇ ਚੌਰਸ ਜਮਾ ਤੇ ਇਹ ਪਰ ਥੋੜੀ ਲੱਕੜ ਵੀ ਭਾਰੀ ਹੁੰਦੀ ਹੈ ਇਹ ਤੇ ਇਹਦੇ ਵੀ ਥੱਲੇ ਇੱਧਰ ਸ਼ੇਰ ਪੰਜੇ ਵਾਲਾ ਡਿਜ਼ਾਈਨ ਪਾਵਾਂਗੇ ਤੇ ਇਹ ਦੇਖੋ ਕਿਵੇਂ ਲੱਗਦਾ ਵਧੀਆ ਲੱਗਦਾ ਤੇ ਐਨ ਓਕੇ ਕਰ ਦਿਆਂਗੇ ਤੇ ਇੱਥੋਂ ਇਹਨੂੰ ਮਾੜਾ ਜਿਹਾ ਡਾਊਨ ਕਰ ਦਿਆਂਗੇ ਫਿਰ ਬੇਟ ਬਾਵਾ ਵਾਦੀ ਦਾ ਬੇਟ ਵੀ ਘਟਾਉਣਾ ਪੈਣਾ ਹੈਗਾ ਇਹ ਦੇਖੋ ਕਿਵੇਂ ਲੱਗਦਾ ਹੈ ਤੇ ਜਿਵੇਂ ਓਕੇ ਇਧਰੋਂ ਅਸੀਂ ਐਂ 골 ਕਰ ਦਾਂਗੇ ਬਜਨ ਬਜਨ ਤੋਂ ਕਈ ਵਾਰ ਔਕੜ ਜੇ ਜਾਂਦਾ ਹੈਗਾ ਉਹ ਟੈਟਾਂ ਚ ਐਂ ਜਿਵੇਂ ਓਕੇ ਕਰਦਾ ਤਾਂ ਹਾਂ ਤਾਂ ਵੀ 골 ਕਰ ਦੇਾਂਗੇ ਤੇ ਜਿਵੇਂ ਇਧਰੋਂ ਵੀ ਓਕੇ ਕਰਤਾ ਤੇ ਦੇਖੋ ਕਿਵੇਂ ਲੱਗਦਾ ਵਧੀਆ ਲੱਗਦਾ ਤੇ ਇਧਰੋਂ ਮਾੜਾ ਮਾੜਾ 골 ਕਰ ਦਾਂਗੇ ਸੋਣਾ ਇਹ ਲੱਗੂਗਾ ਤੇ ਜੇ ਵਧੀਆ ਲੱਗਿਆ ਚੈਨਲ ਨੂੰ ਫੋਲੋ ਕਰ ਦਿਓ ਲਾਈਕ ਕਰ ਦਿਓ ਸ਼ੇਅਰ ਕਰ ਦਿਓ ਤੇ ਕਮੈਂਟਾਂ ਚ ਜਰੂਰ ਦੱਸੋ ਵੀ ਕਿਵੇਂ ਲੱਗਿਆ ਓਕੇ ਧੰਨਵਾਦ ਬਈ ਸਾਰਿਆਂ ਦਾ ਓਕੇ